ਕਿਹਾ ਜਾਂਦਾ ਇਤਿਹਾਸ ਦੇ ਵਿੱਚ ਕਿ ਜਿਹੜਾ ਤੀਰ ਦੇ ਅੱਗੇ ਵੀ ਸੋਨਾ ਲੱਗਿਆ ਹੁੰਦਾ ਸੀ ਕਿ ਜਿਹਦੀ ਜਿਹੜਾ ਉਹਨਾਂ ਨਾਲ ਜਿਹਦੀ ਮੌਤ ਹੋ ਰਹੀ ਆ ਤੇ ਉਹਦੇ ਪਰਿਵਾਰ ਨੂੰ ਉਹਦਾ ਦਾਹ ਸੰਸਕਾਰ ਕਰਨ ਲਈ ਰੁਜ਼ਗਾਰ ਕੁਝ ਮਿਲ ਜੇ।
ਸੋਨਾ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਮਹਾਰਾਜ ਦਾ ਇਹ ਸੀ ਵੀ ਜੇ ਤਾਂ ਚੜ੍ਹਾਈ ਕੱਢ ਗਿਆ ਤਾਂ ਉਹਦਾ ਕਫਨ ਤੇ ਅੰਤਮ ਕਿਰਿਆ, ਜੇ ਬਚ ਗਿਆ ਉਹਦਾ ਇਲਾਜ।
ਹੂੰ ਹੂੰ
ਪਰ ਗੁਰੂ ਸਾਹਿਬ ਦਾ ਬਾਣਾ ਸਭ ਦਾ, ਮਹਾਰਾਜ ਤਾਂ ਕਿਸੇ ਦੇ ਦੁਸ਼ਮਣ ਨਹੀਂ ਸੀਗੇ।
ਹੂੰ
ਗੁਰੂ ਸਾਹਿਬ ਤਾਂ ਬੁਰਿਆਈ ਨੂੰ ਹੀ ਮਾਰਨਾ ਚਾਹੁੰਦੇ ਸੀ ਬੰਦੇ ਦੇ ਅੰਦਰੋਂ, ਨਫ਼ਰਤ ਨੂੰ ਖਤਮ ਕਰਨਾ ਚਾਹੁੰਦੇ ਸੀ। ਸੱਚ ਦਾ ਰਾਹ ਦੱਸਿਆ ਸੀ ਮਹਾਰਾਜ ਨੇ। ਉਸ ਸਮੇਂ ਦੇ ਵਿੱਚ ਉਹਦਾ ਮੁੱਲ ਵੀ ਤਾਰਨਾ ਪਿਆ ਮਹਾਰਾਜ ਨੂੰ। ਮੈਂ ਮਹਾਰਾਜ ਪਾਤਸ਼ਾਹ ਜੀ ਦੀ ਕਲਗੀ ਦਾ ਤਾਂ ਬਸ ਕਿਆ ਜ਼ਿਕਰ ਆ ਨਾ, ਉਹ ਤਾਂ ਉਸ ਟਾਈਮ ਫਿਰ ਬਵੰਜਾ ਲੱਖ ਤੋਂ ਉੱਪਰ ਦਾ ਸ਼ਿੰਗਾਰ ਸੀ ਪਾਤਸ਼ਾਹ ਜੀ ਦਾ, ਜਿਹੜਾ ਸਿਰਫ ਮਹਾਰਾਜ ਦਾ ਸ਼ਾਸਤਰ ਦਾ, ਜਿਹੜੇ ਮਹਾਰਾਜ ਦੇ ਸ਼ਾਸਤਰ ਤਾਬਿਆ, ਜਿਹੜੇ ਗੁਰੂ ਸਾਹਿਬ ਦੇ ਕਮਰ ਕੱਸ ਦੇ ਸ਼ਾਸਤਰ ਹੁੰਦੇ ਸੀ, ਉਹਨਾਂ 'ਤੇ ਹੀਰੇ ਉਹਨਾਂ 'ਤੇ ਵੀ ਜੜੇ ਹੁੰਦੇ ਸੀ।
ਮਹਾਰਾਜ ਨੇ ਕਲਗੀ ਵੀ ਲਾਈ ਬਵੰਜਾ ਲੱਖ ਦਾ। ਹੂੰ
ਮਹਾਰਾਜ ਦਾ ਤੇਗਾ ਜਿਹੜਾ ਉਹ ਵੀ ਸੀ, ਉਹ ਵੀ ਸਾਰਾ ਸੋਨੇ ਦਾ ਸੀ। ਜਿਹੜਾ ਗੁਰੂ ਸਾਹਿਬ ਦਾ ਕਹਿੰਦੇ ਤੀਰ ਕਮਾਨ ਹੁੰਦਾ ਸੀਗਾ, ਉਹ ਵੀ ਮਹਾਰਾਜ ਦੇ ਐਂ ਪਾਇਆ, ਪੂਰੇ ਜੰਗੀ ਪਹਿਰੇ 'ਚ ਮਹਾਰਾਜ ਬੈਠਦੇ ਸੀਗੇ ਅਤੇ ਉਹ ਸ਼ੋਭਦਾ ਸੀ। ਮਹਾਰਾਜ ਦੀ ਚੌਂਕੀ ਉਹ ਵੀ ਸੋਨੇ ਦੀ। ਅਤੇ ਜਿਹੜਾ ਫਿਰ ਮਹਾਰਾਜ ਦੀ ਜਿਹੜੀ ਕਲਗੀ ਸੀ, ਉਹਦੇ ਵਿੱਚ ਉਸ ਟਾਈਮ ਦੇ ਬਈ ਜਿਹੜੇ ਸਭ ਤੋਂ ਮਹਿੰਗੇ ਰਤਨ ਨੇ ਹੀਰਿਆਂ ਦੇ, ਉਹ ਜੜੇ ਹੋਏ ਸੀ, ਜਿਹੜੇ ਆਪਾਂ ਚਮਕੌਰ ਦੀ ਗੜ੍ਹੀ 'ਚ ਵੀ ਕਹਿੰਦੇ ਉਹ ਚਮਕਦੀ ਸੀ ਕਲਗੀ, ਸਾਰੀ ਦਸ ਲੱਖ ਫੌਜ ਨੂੰ ਦਿਸਦੀ ਸੀ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਮਤਲਬ ਕਲਗੀ ਦਾ ਚਮਕਾਰਾ ਸੀ ਗੁਰੂ।
ਔਰ ਔਰ ਇਹ ਵੀ ਕਿਹਾ ਜਾਂਦਾ ਇਤਿਹਾਸ ਦੇ ਵਿੱਚ ਕਿ ਜਿਹੜਾ ਤੀਰ ਦੇ ਅੱਗੇ ਵੀ ਸੋਨਾ ਲੱਗਿਆ ਹੁੰਦਾ ਸੀ ਕਿ ਜਿਹਦੀ ਜਿਹੜਾ ਉਹਨਾਂ ਨਾਲ ਜਿਹਦੀ ਮੌਤ ਹੋ ਰਹੀ ਆ ਤੇ ਉਹਦੇ ਪਰਿਵਾਰ ਨੂੰ ਉਹਦਾ ਦਾਹ ਸੰਸਕਾਰ ਕਰਨ ਲਈ ਰੁਜ਼ਗਾਰ ਕੁਝ ਮਿਲ ਜੇ।
ਸੋਨਾ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਮਹਾਰਾਜ ਦਾ ਇਹ ਸੀ ਵੀ ਜੇ ਤਾਂ ਚੜ੍ਹਾਈ ਕੱਢ ਗਿਆ ਤਾਂ ਉਹਦਾ ਕਫਨ ਤੇ ਅੰਤਮ ਕਿਰਿਆ, ਜੇ ਬਚ ਗਿਆ ਉਹਦਾ ਇਲਾਜ।
ਹੂੰ ਹੂੰ ਹੂੰ
ਪਾਤਸ਼ਾਹ ਤਾਂ ਸਭ ਦੇ ਵਾਲੀ ਸੀ। ਇਹ ਤਾਂ ਕੋਈ ਗੁਰੂ ਸਾਹਿਬ ਨੂੰ ਅੱਜ ਵੀ ਸਾਨੂੰ ਜੇ ਇਸ ਬਾਣੇ ਨੂੰ ਕੋਈ ਮੈਲੀ ਅੱਖ ਨਾਲ ਦੇਖ ਸਕਦਾ ਜਾਂ ਇੱਕ ਗੰਦੀ ਅੱਖ ਨਾਲ ਕਹਿ ਲਓ ਵੀ ਜਾਂ ਗਲਤ ਅੱਖ ਨਾਲ ਕਿਸੇ ਇੱਕ ਵਿਤਕਰੇ 'ਚ ਵੇਖ ਸਕਦਾ, ਪਰ ਗੁਰੂ ਸਾਹਿਬ ਦਾ ਬਾਣਾ ਸਭ ਦਾ, ਮਹਾਰਾਜ ਤਾਂ ਕਿਸੇ ਦੇ ਦੁਸ਼ਮਣ ਨਹੀਂ ਸੀਗੇ।
ਹੂੰ ਹੂੰ
ਗੁਰੂ ਸਾਹਿਬ ਤਾਂ ਬੁਰਿਆਈ ਨੂੰ ਹੀ ਮਾਰਨਾ ਚਾਹੁੰਦੇ ਸੀ ਬੰਦੇ ਦੇ ਅੰਦਰੋਂ, ਨਫ਼ਰਤ ਨੂੰ ਖਤਮ ਕਰਨਾ ਚਾਹੁੰਦੇ ਸੀ। ਸੱਚ ਦਾ ਰਾਹ ਦੱਸਿਆ ਸੀ ਮਹਾਰਾਜ ਨੇ। ਉਸ ਸਮੇਂ ਦੇ ਵਿੱਚ ਉਹਦਾ ਮੁੱਲ ਵੀ ਤਾਰਨਾ ਪਿਆ ਮਹਾਰਾਜ ਨੂੰ।
ਕਿਹਾ ਜਾਂਦਾ ਇਤਿਹਾਸ ਦੇ ਵਿੱਚ ਕਿ ਜਿਹੜਾ ਤੀਰ ਦੇ ਅੱਗੇ ਵੀ ਸੋਨਾ ਲੱਗਿਆ ਹੁੰਦਾ ਸੀ ਕਿ ਜਿਹਦੀ ਜਿਹੜਾ ਉਹਨਾਂ ਨਾਲ ਜਿਹਦੀ ਮੌਤ ਹੋ ਰਹੀ ਆ ਤੇ ਉਹਦੇ ਪਰਿਵਾਰ ਨੂੰ ਉਹਦਾ ਦਾਹ ਸੰਸਕਾਰ ਕਰਨ ਲਈ ਰੁਜ਼ਗਾਰ ਕੁਝ ਮਿਲ ਜੇ।
ਸੋਨਾ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਮਹਾਰਾਜ ਦਾ ਇਹ ਸੀ ਵੀ ਜੇ ਤਾਂ ਚੜ੍ਹਾਈ ਕੱਢ ਗਿਆ ਤਾਂ ਉਹਦਾ ਕਫਨ ਤੇ ਅੰਤਮ ਕਿਰਿਆ, ਜੇ ਬਚ ਗਿਆ ਉਹਦਾ ਇਲਾਜ।
ਹੂੰ ਹੂੰ
ਪਰ ਗੁਰੂ ਸਾਹਿਬ ਦਾ ਬਾਣਾ ਸਭ ਦਾ, ਮਹਾਰਾਜ ਤਾਂ ਕਿਸੇ ਦੇ ਦੁਸ਼ਮਣ ਨਹੀਂ ਸੀਗੇ।
ਹੂੰ
ਗੁਰੂ ਸਾਹਿਬ ਤਾਂ ਬੁਰਿਆਈ ਨੂੰ ਹੀ ਮਾਰਨਾ ਚਾਹੁੰਦੇ ਸੀ ਬੰਦੇ ਦੇ ਅੰਦਰੋਂ, ਨਫ਼ਰਤ ਨੂੰ ਖਤਮ ਕਰਨਾ ਚਾਹੁੰਦੇ ਸੀ। ਸੱਚ ਦਾ ਰਾਹ ਦੱਸਿਆ ਸੀ ਮਹਾਰਾਜ ਨੇ। ਉਸ ਸਮੇਂ ਦੇ ਵਿੱਚ ਉਹਦਾ ਮੁੱਲ ਵੀ ਤਾਰਨਾ ਪਿਆ ਮਹਾਰਾਜ ਨੂੰ। ਮੈਂ ਮਹਾਰਾਜ ਪਾਤਸ਼ਾਹ ਜੀ ਦੀ ਕਲਗੀ ਦਾ ਤਾਂ ਬਸ ਕਿਆ ਜ਼ਿਕਰ ਆ ਨਾ, ਉਹ ਤਾਂ ਉਸ ਟਾਈਮ ਫਿਰ ਬਵੰਜਾ ਲੱਖ ਤੋਂ ਉੱਪਰ ਦਾ ਸ਼ਿੰਗਾਰ ਸੀ ਪਾਤਸ਼ਾਹ ਜੀ ਦਾ, ਜਿਹੜਾ ਸਿਰਫ ਮਹਾਰਾਜ ਦਾ ਸ਼ਾਸਤਰ ਦਾ, ਜਿਹੜੇ ਮਹਾਰਾਜ ਦੇ ਸ਼ਾਸਤਰ ਤਾਬਿਆ, ਜਿਹੜੇ ਗੁਰੂ ਸਾਹਿਬ ਦੇ ਕਮਰ ਕੱਸ ਦੇ ਸ਼ਾਸਤਰ ਹੁੰਦੇ ਸੀ, ਉਹਨਾਂ 'ਤੇ ਹੀਰੇ ਉਹਨਾਂ 'ਤੇ ਵੀ ਜੜੇ ਹੁੰਦੇ ਸੀ।
ਮਹਾਰਾਜ ਨੇ ਕਲਗੀ ਵੀ ਲਾਈ ਬਵੰਜਾ ਲੱਖ ਦਾ। ਹੂੰ
ਮਹਾਰਾਜ ਦਾ ਤੇਗਾ ਜਿਹੜਾ ਉਹ ਵੀ ਸੀ, ਉਹ ਵੀ ਸਾਰਾ ਸੋਨੇ ਦਾ ਸੀ। ਜਿਹੜਾ ਗੁਰੂ ਸਾਹਿਬ ਦਾ ਕਹਿੰਦੇ ਤੀਰ ਕਮਾਨ ਹੁੰਦਾ ਸੀਗਾ, ਉਹ ਵੀ ਮਹਾਰਾਜ ਦੇ ਐਂ ਪਾਇਆ, ਪੂਰੇ ਜੰਗੀ ਪਹਿਰੇ 'ਚ ਮਹਾਰਾਜ ਬੈਠਦੇ ਸੀਗੇ ਅਤੇ ਉਹ ਸ਼ੋਭਦਾ ਸੀ। ਮਹਾਰਾਜ ਦੀ ਚੌਂਕੀ ਉਹ ਵੀ ਸੋਨੇ ਦੀ। ਅਤੇ ਜਿਹੜਾ ਫਿਰ ਮਹਾਰਾਜ ਦੀ ਜਿਹੜੀ ਕਲਗੀ ਸੀ, ਉਹਦੇ ਵਿੱਚ ਉਸ ਟਾਈਮ ਦੇ ਬਈ ਜਿਹੜੇ ਸਭ ਤੋਂ ਮਹਿੰਗੇ ਰਤਨ ਨੇ ਹੀਰਿਆਂ ਦੇ, ਉਹ ਜੜੇ ਹੋਏ ਸੀ, ਜਿਹੜੇ ਆਪਾਂ ਚਮਕੌਰ ਦੀ ਗੜ੍ਹੀ 'ਚ ਵੀ ਕਹਿੰਦੇ ਉਹ ਚਮਕਦੀ ਸੀ ਕਲਗੀ, ਸਾਰੀ ਦਸ ਲੱਖ ਫੌਜ ਨੂੰ ਦਿਸਦੀ ਸੀ।
ਹੂੰ ਹੂੰ ਹੂੰ।
ਇਸ ਤਰ੍ਹਾਂ ਦੀ ਮਤਲਬ ਕਲਗੀ ਦਾ ਚਮਕਾਰਾ ਸੀ ਗੁਰੂ।
ਔਰ ਔਰ ਇਹ ਵੀ ਕਿਹਾ ਜਾਂਦਾ ਇਤਿਹਾਸ ਦੇ ਵਿੱਚ ਕਿ ਜਿਹੜਾ ਤੀਰ ਦੇ ਅੱਗੇ ਵੀ ਸੋਨਾ ਲੱਗਿਆ ਹੁੰਦਾ ਸੀ ਕਿ ਜਿਹਦੀ ਜਿਹੜਾ ਉਹਦੇ ਨਾਲ ਜਿਹਦੀ ਮੌਤ ਹੋ ਰਹੀ ਆ ਤੇ ਉਹਦੇ ਪਰਿਵਾਰ ਨੂੰ ਉਹਦਾ ਦਾਹ ਸੰਸਕਾਰ ਕਰਨ ਲਈ ਰੁਜ਼ਗਾਰ ਕੁਝ ਮਿਲ ਜੇ।
ਸੋਨਾ, ਬਿਲਕੁਲ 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 ਜੀ ਜੀ ਬਿਲਕੁਲ। ਮਹਾਰਾਜ ਦਾ ਇਹ ਸੀ ਵੀ ਜੇ ਤਾਂ ਚੜ੍ਹਾਈ ਕੱਢ ਗਿਆ ਤਾਂ ਉਹਦਾ ਕਫਨ ਤੇ ਅੰਤਮ ਕਿਰਿਆ, ਜੇ ਬਚ ਗਿਆ ਉਹਦਾ ਇਲਾਜ।
ਹੂੰ ਹੂੰ ਹੂੰ
ਪਾਤਸ਼ਾਹ ਤਾਂ ਸਭ ਦੇ ਵਾਲੀ ਸੀ। ਇਹਦਾ ਕੋਈ ਗੁਰੂ ਸਾਹਿਬ ਨੂੰ ਅੱਜ ਵੀ ਸਾਨੂੰ ਜੇ ਇਸ ਬਾਣੇ ਨੂੰ ਕੋਈ ਮੈਲੀ ਅੱਖ ਨਾਲ ਦੇਖ ਸਕਦਾ ਜਾਂ ਇੱਕ ਗੰਦੀ ਅੱਖ ਨਾਲ ਕਹਿ ਲਓ ਵੀ ਜਾਂ ਗਲਤ ਅੱਖ ਨਾਲ ਕਿਸੇ ਇੱਕ ਵਿਤਕਰੇ 'ਚ ਵੇਖ ਸਕਦਾ, ਪਰ ਗੁਰੂ ਸਾਹਿਬ ਦਾ ਬਾਣਾ ਸਭ ਦਾ।
ਹੂੰ
ਮਹਾਰਾਜ ਤਾਂ ਕਿਸੇ ਦੇ ਦੁਸ਼ਮਣ ਨਹੀਂ ਸੀਗੇ।
ਹੂੰ।
ਗੁਰੂ ਸਾਹਿਬ ਤਾਂ ਬੁਰਿਆਈ ਨੂੰ ਹੀ ਮਾਰਨਾ ਚਾਹੁੰਦੇ ਸੀ, ਬੰਦੇ ਦੇ ਅੰਦਰੋਂ ਨਫ਼ਰਤ ਨੂੰ ਖਤਮ ਕਰਨਾ ਚਾਹੁੰਦੇ ਸੀ। ਸੱਚ ਦਾ ਰਾਹ ਦੱਸਿਆ ਸੀ ਮਹਾਰਾਜ ਨੇ। ਉਸ ਸਮੇਂ ਦੇ ਵਿੱਚ ਉਹਦਾ ਮੁੱਲ ਵੀ ਤਾਰਨਾ ਪਿਆ ਮਹਾਰਾਜ ਨੂੰ।